ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ। ਉਹਦੀ ਵੀ ਜਗ੍ਹਾ ਹੁੰਦੇ ਨੇ। ਤੇ ਫਿਰ ਜਿਹੜਾ ਉਹ ਜ਼ਮੀਨ ਦੇ ਦਬੂ ਦੀ ਟੱਪਦਾ, ਜਿਹੜਾ ਉਹਦਾ ਬੇਕਦਰੀ ਹੈ, ਉਹਨੂੰ ਵੀ ਦੁੱਖ ਦਿੰਦੇ, ਕਿਤੇ ਕੰਡੇ ਲੱਗੇ, ਕਿਤੇ ਕੁਛ ਹੋ ਗਿਆ। ਆਪ ਤਾਂ ਦੁਖੀ ਹੈ ਹੀ ਹੈ, ਪਰ ਜਿਹੜਾ ਉਹਦਾ ਮਾਲਕ ਹੈ, ਇਹਨੂੰ ਸਾਰ ਵੀ ਦਿੰਦਾ ਨਹੀਂ। ਜਿਹੜਾ ਉਹ ਵੀ ਦੁਖੀ ਹੁੰਦਾ, ਜਿਹੜਾ ਵਿੱਚ ਵਿੱਚ ਵੜਦਾ ਹੈ, ਕਿਸੇ ਕੱਪੜੇ ਪਾੜੂ, ਦੂਜੇ ਪੈਰਾਂ ਨੂੰ, ਹੈਂ। ਇਸੇ ਤਰ੍ਹਾਂ ਜਿਹੜਾ ਮਾਲਕ ਹੁੰਦਾ, ਜੇ ਮਾਲਕ ਮਿਲੇ ਕੁਦਰਤੀ, ਫਿਰ ਉਹ ਬੰਜਰ ਜ਼ਮੀਨ ਨੂੰ ਸੁਧਾਰ ਲਾਉਂਦਾ। ਪਹਿਲਾਂ ਵੱਡੇ ਝਾੜ ਬੂਝੇ ਪੱਟਦਾ, ਦੂਏ ਦੇ ਖੰਡਾ ਕਰਦਾ, ਫਿਰ ਵੀ ਖੱਬਲ ਕੰਡੀ ਜੋ ਵੀ ਕਰਕੇ, ਫਿਰ ਇੱਕ ਦਿਨ ਜੇ ਮਾਲਕ ਨੂੰ ਚੰਗਾ ਮਿਲ ਜੇ, ਫਿਰ ਚੱਲਦੀ ਹੋ ਜਾਂਦੀ। ਫਿਰ ਉਹ ਸਾਰਿਆਂ ਚੰਗੀ ਲੱਗਦੀ ਹੈ। ਇਸੇ ਤਰ੍ਹਾਂ ਇਹ ਜ਼ਮੀਨ ਹੈ, ਜਿਹਦੀ ਮਾਲਕ ਕੋਈ ਨਾ ਹੋਵੇ, ਇਹਦੇ ਝਾੜ ਬੂਝੇ ਵੀਰਾਨ ਕੀ ਹੋਣਗੇ? ਬੁਰਾਈਆਂ, ਲੜਾਈਆਂ, ਝਗੜੇ, ਨਸ਼ੇ ਪੱਤੇ, ਇਹ ਉਹ ਖੱਬਲ ਜੰਮਣਾ। ਆਪ ਵੀ ਦੁਖੀ ਹੋਵੇ, ਜਿਹਨੂੰ ਮਿਲੂਗਾ, ਉਹ ਵੀ ਦੁਖੀ ਹੋਊਗਾ। ਜੇ ਕੋਈ ਉਹਦੇ ਪਿਛਲਾ ਕਰਮ ਚੰਗਾ, ਕੋਈ ਮਿਲਦੇ, ਸਾਈਂ ਮਿਲ ਜੇ, ਫਿਰ ਝਾੜ ਬੂਝੇ ਪੱਟੀ ਦਾ ਹੈ, ਬੜੇ ਬੜੇ ਬੜੇ, ਫਿਰ ਉਹ ਬੀਜ, ਫਿਰ ਚੱਲਦੀ, ਫਿਰ ਇੱਜ਼ਤ ਹੁੰਦੀ। ਠੀਕ ਆ? ਹੈਂ? ਵੀ ਬਿਨਾਂ ਮਾਲਕ ਤੋਂ ਕੋਈ ਸਾਰ ਨਹੀਂ ਹੁੰਦਾ, ਜੇ ਕੋਈ ਮਾਲਕ ਹੋਵੇ, ਫਿਰ ਉਹਦੀ ਦੁੱਖ ਨਹੀਂ ਸਕਦਾ, ਉਹ ਸਾਰ ਵੀ ਉਹੀ ਹੁੰਦਾ। ਜਿਹਦਾ ਕੋਈ ਮਾਲਕ ਨਹੀਂ, ਕਿੰਨੀ ਚੰਗਾ, ਕਿੰਨੀ ਕੁਛ ਹੈ, ਉਹ ਵੀ ਕਿਉਂ ਖਤਮ ਹੋ ਗਿਆ। ਠੀਕ ਹੈ? ਜਿਹਦਾ ਮਾਲਕ ਹੈ, ਉਹ ਰੂੜੀਆਂ ਦੀ ਕਦਰ ਹੋ ਜਾਂਦੀ ਹੈ। ਹੈਂ? ਜੇ ਮਾਲਕ ਨਾ ਹੋਵੇ, ਮਹਿਲਾਂ ਨੂੰ ਵੀ ਰੋਣਾ ਪੈ ਜਾਂਦਾ ਹੈ। ਤਾਂ ਭਾਈ ਆਪਣੇ ਮਾਲਕ ਦੇ, ਹੈਂ? ਹੁਣ ਬਾਂਹ ਮਹਾਰਾਜ ਨੇ ਫੜੀ ਹੈ, ਸੰਭਾਲ। ਠੀਕ ਹੈ ਨਾ? ਲੱਗੇ ਰਹੋ, ਮਾੜੇ ਸੰਗ ਤੋਂ ਬਚੋ, ਚੰਗਿਆਈਆਂ, ਜਿਹੜਾ ਚੰਗੀ ਸੋਚ, ਚੰਗੇ ਕੰਮ ਕਰੋ, ਘਰੇ ਪੈ ਜਾਓ, ਖੇਤ ਵਗ ਜਾਓ, ਸੌਂ ਜਾਓ, ਉਹ ਚੰਗਾ। ਪਰ ਗਲੀਆਂ ਫਿਰਨਾ, ਮਾੜੇ ਸੰਗ ਚ ਰਹਿਣਾ, ਉਹ ਨਹੀਂ। ਇਹ ਮਹਾਰਾਜ ਕੋਲੋਂ ਸੰਦੇਸ਼ਾ ਹੈ।
ਇੱਥੇ ਦੀਆਂ ਗੱਲਾਂ ਨਹੀਂ, ਇਹ ਅਗਲੇ ਪੱਖ ਦੀਆਂ ਗੱਲਾਂ ਨੇ। ਤੇ ਜਿਹੜਾ ਉਹ ਜੋ ਕਹਿਣਾ ਮੰਨਣਾ ਫਿਰ ਤਾਂ ਸਭ ਠੀਕ ਹੋਊ, ਜੇ ਨਹੀਂ ਮੰਨਾਂਗੇ ਫਿਰ ਉਹ ਸਾਡੇ ਫਰਕ ਹੋ ਜਾਣਾ। ਠੀਕ ਹੈ ਨਾ? ਤੇ ਇਹੀ ਹਮਾਰੇ ਬਾਰੀ ਬੱਟੇ ਸੇਵਾ ਰਾਹ ਫੜੋ, ਸੁਨੇਹਾ ਉੱਠੋ ਤੇ ਮਹਾਰਾਜ ਜੀ ਮੰਗੋ, ਗੁਰੂ ਮੱਥਾ ਟੇਕ ਕੇ ਮਹਾਰਾਜ ਹੁਣ ਸਾਡੀ ਬਾਂਹ ਫੜ ਕੇ ਰੱਖਿਆ ਹੋਵੇ। ਠੀਕ ਹੈ?
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਬੋਹੜ ਦਾ ਬੀਜ ਹੁੰਦਾ, ਛੋਟਾ ਜਿਹਾ ਹੁੰਦਾ।
ਹਾਂਜੀ।
ਬੋਹੜ ਦਾ ਬੀਜ ਛੋਟਾ ਜਿਹਾ ਹੁੰਦਾ, ਪਰ ਉਹਦੇ ਵਿੱਚ ਕਿੱਡਾ ਬੋਹੜ ਛੁਪਿਆ ਹੁੰਦਾ।
ਹਾਂਜੀ।
ਬੀਜ ਛੋਟਾ, ਕਿੱਡਾ ਬੜਾ ਦਰਖਤ ਛੁਪਿਆ ਹੁੰਦਾ।
ਠੀਕ ਹੈ।
ਤੇ ਫਿਰ ਕਿੱਡਾ ਬੜਾ ਆਕਾਰ 'ਚ ਬਣ ਜਾਂਦਾ, ਜਦੋਂ ਬੀਜ ਹੁੰਦਾ, ਜੰਮਦਾ, ਵਸਤ ਹੁੰਦੀ ਆ, ਤੇ ਕਿੰਨੀ ਛਾਂ ਦਿੰਦਾ, ਕਿੱਡਾ ਆਕਾਰ ਹੁੰਦਾ। ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਜਿਹੜਾ ਹਿਰਦੇ ਵਿੱਚ ਛੁਪਿਆ ਸਭ। ਸਰੀਰ ਛੋਟਾ ਜਿਹਾ, ਕਿੱਡਾ ਕੁਛ ਛੁਪਿਆ, ਕਿੱਡੀ ਵੱਡੀ ਚੀਜ਼ ਛੁਪੀ ਹੋਈ ਹੈ। ਜਿਵੇਂ ਧਰਤੀ 'ਚ ਜਿੰਨਾ ਚਿਰ ਬੀਜ ਦੇ ਬੋਹੜ ਦਾ ਬੀਜ ਓਨਾ ਚਿਰ ਜੰਮਦਾ ਨਹੀਂ।
ਹਾਂਜੀ।
ਇਸੇ ਤਰ੍ਹਾਂ ਜਿੰਨਾ ਚਿਰ ਨਾਮ ਨੂੰ ਬੀਜਦੇ ਨਹੀਂ, ਓਨਾ ਚਿਰ ਪ੍ਰਫੁੱਲਤ ਨਹੀਂ ਹੁੰਦਾ। ਕੋਈ ਬੀਜ ਆ, ਜਿਵੇਂ ਧਰਤੀ 'ਚ ਆਪਾਂ ਕੋਈ ਵੀ ਜਦੋਂ ਉੱਗਣ ਦਾ ਟਾਈਮ ਹੁੰਦਾ, ਕਦੇ ਪੱਟ ਕੇ ਦੇਖਿਓ ਕਣਕ ਬੀਜੋ, ਜੇ ਪਤਾ ਵੀ 7-8 ਦਿਨ ਆਪਣੀ ਜੰਮਦੀ ਆ, ਪੱਟ ਕੇ ਦੇਖੋ ਥੋੜ੍ਹਾ ਜਿਹਾ, ਵੀ ਪੁੰਗਣ ਲੱਗ ਜਾਂਦਾ। ਉਹ ਬੀਜ ਗਲ ਜਾਂਦਾ ਹੈ, ਗਲ ਕੇ ਦੁਬਾਰੇ ਰੂਪ ਧਾਰਦਾ, ਫਿਰ ਵੱਡਾ ਬਣਦਾ। ਕਿਵੇਂ ਆਪਾਂ ਥੋੜ੍ਹੇ ਜਿਹੇ ਦੇਖ ਲੈਂਦੇ ਵੀ ਜੰਮ ਹੈ, ਪਰ ਉਹ ਗਲ ਜਾਂਦਾ ਹੈ। ਬਾਹਰ ਪਿਆ ਰਹੇ, ਬਾਹਰ ਕਿਉਂ ਨਹੀਂ ਜੰਮਦਾ? ਨਾ ਉਹ ਵਧੇ। 35 ਕਿਲੋ ਬੀਜ ਇੱਥੇ ਹੀ ਰੱਖ ਲਓ, ਉਹ ਘਟ ਸਕਦਾ ਹੈ, ਪਰ 35 ਤੋਂ 35.25 ਨਹੀਂ ਹੁੰਦਾ। ਹੈਂ? ਚੂੜਾ? ਫਿਰ ਆਪਾਂ ਧਰਤੀ ਬੀਜਦੇ ਆ, ਫਿਰ ਉਹਨੂੰ ਪ੍ਰਵਾਸ ਕਰਦੇ ਆ, ਫਿਰ ਉਹ ਕੁਆਂਟਲ ਤੇ ਜਾਂਦਾ। ਇਸੇ ਤਰ੍ਹਾਂ ਆਹ ਧਰਤੀ ਹੈ, ਨਾਮ ਵੀ ਇਹਦੇ ਬੀਜੇ ਬਿਨਾਂ ਅੱਗੇ ਵਧਦਾ ਨਹੀਂ ਹੈ, ਇਹਦਾ ਰੂਪ ਬਦਲ ਦਿੰਦਾ ਹੈ, ਜਿਵੇਂ ਦਾਣਾ ਨਾ ਹੈ, ਫੇਰ ਜਾ ਕੇ ਨਾਮ ਵਧਦਾ।
ਆ ਵਧਣ ਦਾ ਸਾਧਨ ਬੀਜਣ ਲੱਗ ਰਿਹਾ। ਕਿੰਨੇ ਕੁ ਵਜੇ ਆਪਣੇ ਹੈ? ਇਹ ਵਧਣ ਲੱਗ ਰਿਹਾ। ਜੇ ਬੀਜਾਂਗੇ ਫਿਰ ਆਸ ਵੀ ਹੈ ਜੀ, ਇਹਨੇ ਜੰਮਣਾ ਵੀ ਹੈ। ਪਰ ਵਾਸਤੇ ਇਹ ਆ, ਮਾੜੇ ਸੰਗ ਤੋਂ ਬਚਣਾ, ਨਸ਼ੇ ਪੱਤੇ, ਈਰਖਾ, ਵਕੀਲੀ, ਲੜਾਈ ਝਗੜੇ ਤੋਂ ਬਚਣਾ। ਸੰਭਾਲ ਕੀ ਆ? ਚੰਗਾ ਸੰਗ ਕਰਨਾ, ਚੰਗੀ ਸੋਚ, ਸੇਵਾ ਸੰਗ ਦਾ ਆਸਰਾ ਲੈਣਾ, ਇਹ ਸੰਭਾਲ ਹੈ। ਜਿਹੜੀ ਖੇਤੀ ਦੀ ਸੰਭਾਲ ਕਰਦਾ ਹੈ, ਉਹੀ ਜਿਹੀ ਝਾੜ ਦੇ ਦਿੰਦੀ ਹੈ। ਆਹ ਝਾੜ ਤੁਹਾਨੂੰ ਵੀ ਵਾਰ ਪਤਾ ਲੱਗ ਜੂਗਾ। ਹੈਂ? ਖੇਤੀ ਤਾਂ ਇਹੀ ਹੈ। ਬੇਸ਼ੱਕ ਇਹਨੂੰ ਕੋਈ ਲਾਪਰਵਾਹੀ ਨਾਲ ਬੀਜ ਲੇ, ਬੇਸ਼ੱਕ ਅੰਦਰ ਸ਼ੌਕ ਨਾਲ ਬੀਜ ਲੇ। ਹੈਂ? ਫਿਰ ਜਿਹੀ ਕੋਈ ਪ੍ਰਵਾਸ ਕਰੂਗਾ, ਹੋਇਆ ਝਾੜ। ਪੂਰਾ
ਸਹੀ ਹੈ।
ਤਾਂ ਭਾਈ ਇਹ ਕੀ ਬੀਜਦੀ ਆ, ਆਹ ਸੰਦ ਨੇ, ਹੱਥ, ਅੱਖਾਂ, ਜ਼ਬਾਨ, ਕੰਨ, ਮਸਤਕ, ਪੈਰ, ਇਹ ਸੰਦ ਨੇ ਆਹ ਖੇਤੀ ਕਰਨ ਵਾਸਤੇ। ਇਸ ਨੂੰ ਸਾਂਭ ਕੇ ਰੱਖੋ। ਐਦੋਂ ਵੱਡੀ ਕਿਰਪਾ ਨਹੀਂ ਹੋ ਸਕਦੀ, ਐਵੇਂ ਇਕੱਠਾ ਕਰ ਲਈ। ਫਿਰ ਸਾਂਭਣ ਸਿੱਖੋ, ਮਾੜੇ ਸੰਗ ਤੋਂ ਬਚੋ, ਮਾੜੇ ਪਾਸੇ ਜਾਣ ਤੋਂ ਬਚੋ, ਈਰਖਾ ਵਕੀਲੀ, ਨਸ਼ੇ ਪੱਤੇ, ਹੁਣ ਇਹ ਸਮਾਈ ਹੈ। ਰੀਸ ਕਰੋ ਸਾਂਭਣ ਵਾਲੀ ਦੀ, ਰੀਸ ਕਰੋ ਜਿਹੜੀ ਕਿਰਤ ਕਰਦੇ, ਤਰਸ ਤਰਸ ਕੇ ਖਰਚ ਕਰਦੇ ਨੇ। ਪੂਰਾ ਫਿਰ ਥੋੜ੍ਹੀ ਕਮਾਈ ਵੀ ਜਦੋਂ ਲੱਗ ਜਾਂਦੀ ਹੈ। ਜਿਹਦੇ ਅੰਦਰ ਕਿਰਕ ਹੀ ਨਹੀਂ ਹੈਗਾ, ਤਰਸ ਹੀ ਨਹੀਂ ਹੈ, ਉਹ ਜ਼ਿਆਦਾ ਵੀ ਨਹੀਂ ਰਹਿੰਦੀ। ਦੁਨਿਆਵੀ ਲਾਲਚ ਤੇ ਦਰਗਾਹੀ ਲਾਲਚ ਹੈ, ਇਹਨੂੰ ਐ ਹੋ। ਪੂਰਾ। ਉਹ ਸੰਤ ਨਾਮ ਸਿੰਘ ਬੈਠੇ, ਉਹ ਕਹਿਣ ਲੱਗੇ ਇੱਕ ਆਪਣਾ ਬਹਾਦਰ ਹੈ, ਨਾਮ ਹੈ ਸੇਵਾ ਕਰਦਾ। ਉਹ ਸੰਗਤ ਆ ਗਈ ਤੇ ਮਹਾਤਮਾ ਤੋਂ ਹਿਸਾਬ ਵਾਲੀ ਗੱਲ ਕਰਨੀ ਹੈ। ਕੋਈ ਕੁਛ ਮੰਗਦਾ, ਕੁਛ ਮੰਗਦਾ ਹੈ। ਹੈਂ?
ਹਾਂਜੀ।
ਕਹਿੰਦੇ ਜੇ ਮੈਂ ਸੰਤ ਹੁੰਦਾ, ਮੈਂ ਦਰਵਾਜ਼ੇ ਖੋਲ੍ਹ ਦਾਂਗਾ, ਬੂਹੇ ਖੋਲ੍ਹ ਦਾਂਗਾ। ਕਹਿੰਦੇ ਤਾਂ ਹੀ ਉਹ ਬਣਿਆ ਨਹੀਂ।
ਸਹੀ ਹੈ।
ਹੈਂ? ਕਹਿੰਦੇ ਭਾਈ ਇਹ ਬੀਜ ਜਿਹੜਾ ਜ਼ਿਮੀਂਦਾਰ ਬੀਜ ਏ ਖਾ ਗਿਆ, ਬੀਜ ਸਾਹਮਣੇ ਰੱਖਣਾ, ਸਾਂਭ ਕੇ ਰੱਖਣਾ ਪੈਂਦਾ, ਜਿਹੜਾ ਬੀਜ ਏ ਖਾ ਗਿਆ, ਹੈਂ, ਉਹ ਕਰੂਗਾ ਕੀ ਅੱਗੇ? ਝੂਠ ਆ?
ਠੀਕ ਹੈ।
ਉਧਾਰੀ ਲੈ ਕੇ ਤੂੰ ਆਟਾ ਪਿਹਾ ਲੇਗਾ, ਪਰ ਜਿਹੜਾ ਸਿਆਣਾ ਬੀਜ ਨਹੀਂ ਖਾਂਦਾ। ਉਹ ਇਹ ਨਹੀਂ ਕਹਿੰਦਾ ਕਿ ਬੀਜ ਆਪਾਂ ਹੋਰ ਲੈ ਲਾਂਗੇ। ਹੈਂ?
ਠੀਕ ਹੈ।
ਜਿਹੜਾ ਸਿਆਣਾ ਸਮਝਦਾਰ ਹੈ ਨਾ, ਉਹ ਬੀਜ ਨਹੀਂ ਖਾਊਗਾ।
ਠੀਕ ਹੈ।
ਉਧਾਰੀ ਲੈ ਲੇਗਾ, ਮੁੱਲ ਲੈ ਲੇਗਾ ਹੋਰ ਖਾਣ ਵਾਸਤੇ। ਹੈਂ? ਉਹਦੀ ਖੇਤੀ ਕਿਵੇਂ ਮਾੜੀ ਰਹੀ?
ਕਹਿੰਦੇ ਅੱਗੇ ਸਮਾਂ ਇਹੋ ਜਿਹਾ ਆਉਣਾ, ਬੀਜ ਤਾਂ ਖਾ ਜਾਣਗੇ, ਦਿਖਾਵਾ ਜ਼ਿਆਦਾ ਹੋਊਗਾ, ਕਮਾਈ ਘੱਟ ਹੋਊਗੀ। ਇਹ ਉਦੋਂ ਕੰਮ ਆਊਗਾ ਕਹਿੰਦੇ। ਹੈਂ? ਤਾਂ ਸਾਂਭ ਕੇ ਰੱਖੀਦਾ ਵੀ ਤਾਂ ਭਾਈ ਸਾਂਭਣਾ ਸਿੱਖੋ, ਕਮਾਈ ਕਰਨੀ ਸਿੱਖੋ, ਸਾਂਭਣਾ ਸਿੱਖੋ। ਜੇ ਦੋ ਚੀਜ਼ਾਂ ਜਿੰਨਾ ਚਿਰ ਚੀਜ਼ ਵਿਕ ਤਾਂ ਜਾਂਦੀ ਹੈ, ਫਿਰ ਸਾਂਭਦੀ ਨਹੀਂ। ਹੈਂ?
ਸਹੀ ਹੈ।
ਸਾਂਭਣ ਵੀ ਸਿੱਖੋ। ਆਹ ਸਾਰੀਆਂ ਜੁਗਤੀਆਂ ਨੇ, ਕਮਾਈ ਦੀਆਂ ਵੀ ਨੇ, ਸਾਂਭਣ ਦੀਆਂ ਵੀ ਨੇ। ਇਹ ਦੋ ਜਹਾਨਾਂ ਦੀਆਂ ਜੁਗਤੀਆਂ ਨੇ। ਦੁਨਿਆਵੀ ਵੀ ਜੁਗਤੀ ਹੈ, ਜੋ ਜ਼ਿੰਦਗੀ ਮਿਲਦੀ ਹੈ, ਰਾਹ ਮਿਲਦਾ, ਦਰਗਾਹੀ ਵੀ ਮਿਲਦਾ। ਦੋਏ ਖੇਤੀਆਂ ਨੇ, ਦਰਗਾਹੀ ਵੀ ਹੈ ਤੇ ਦੁਨਿਆਵੀ ਵੀ ਹੈ। ਇਹ ਤੋਂ ਵੱਡੀ ਕਿਰਪਾ ਨਹੀਂ ਹੋਈ ਆਪਣੀ ਤੇ। ਸਾਂਭੋ, ਸਿੱਖੋ ਕੁਛ, ਹੈਂ? ਕਦੇ ਕਦੇ ਸੋਚਿਆ ਕਰੋ ਵੀ ਰਾਹ ਕੀ ਹੈ ਇਹਨਾਂ ਦਾ। ਮੋੜ ਤੁਸੀਂ ਮੋੜੋ, ਸਾਨੂੰ ਭਲਾ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਚਲੋ ਜੀ। ਲੇਖਾ ਕਰਮ, ਹਰ ਇੱਕ ਚੀਜ਼ ਦਾ ਕਰਮ ਆ, ਦੁਨੀਆ ਦੀ ਸਦੀ ਆ। ਕੋਈ ਬਣੀ ਆ, ਕੋਈ ਕੱਪੜਾ ਮਾੜੇ ਦੇ ਮਾੜੇ ਬਣ ਗਿਆ, ਕੋਈ ਕਿਸੇ ਦਾ ਹੋਇਆ, ਕਿਤੇ ਕੋਠੀ ਕਦੇ ਕਿਸੇ ਦਾ। ਪਰ ਇਹ ਨਹੀਂ ਪਤਾ ਕਦੋਂ ਉਹਦੀ ਸਾਰ ਲੈ ਲੇ, ਕਦੋਂ ਮਤਲਬ ਭਲੇ ਪਾਸੇ ਲੱਗ ਜਾਏ, ਕਦੋਂ ਬੁਰੇ ਪਾਸੇ ਲੱਗ ਜਾਏ। ਕਦੇ ਇਹ ਨਹੀਂ ਮਨ ਸੋਚਣਾ ਚਾਹੀਦਾ ਵੀ ਨਾ ਵੀ ਆਪਾਂ ਨੂੰ ਇਹ ਅੱਲਾਹ ਅਖੀਰਲਾ ਸਵਾਸ ਵੀ ਤਾਰ ਸਕਦਾ ਹੈ। ਅਖੀਰਲਾ ਸਵਾਸ ਹੈ, ਜੇ ਕਿਤੇ ਬੰਦਾ ਬਿਮਾਰ ਹੋਈਏ, ਹੈਂ, ਵਾਲਮੀਕ ਜੀ ਮਿਲ ਜਾਂਦਾ, ਕੋਟੜਾ ਜੀ ਮਿਲ ਜਾਂਦਾ, ਕੋਈ ਸਮਾਂ ਆਵੇ, ਲਾਸਟ ਸਮਾਂ ਵੀ ਤਾਰ। ਆਸ ਰੱਖਦੇ ਦੁਨੀਆ ਦਾ, ਕਦੇ ਕਿਸੇ ਨੂੰ ਇਹ ਨਾ ਸਮਝੀਏ ਸਦੀ ਕੋਈ ਬੁਰਾ ਨਹੀਂ ਰਿਹਾ, ਸਦੀ ਕੋਈ ਬਿਮਾਰ ਨਹੀਂ ਰਿਹਾ, ਸਦੀ ਕੋਈ ਗਰੀਬ ਨਹੀਂ ਰਿਹਾ, ਸਦੀ ਕੋਈ ਰਾਜਾ ਨਹੀਂ ਰਿਹਾ, ਸਦੀ ਕੋਈ ਮੰਗਤਾ ਨਹੀਂ ਰਿਹਾ। ਇਹ ਨਹੀਂ ਪਤਾ ਸਮੇਂ ਦੀ ਚਾਲ ਕਦੋਂ ਬਦਲ ਜੇ, ਕਦੋਂ ਸਮਾਂ ਫਾਸਟ ਆ ਜੇ, ਕਦੋਂ ਖਤਮ ਹੋ ਜਾਵੇ। ਕਰਮ ਦੀ ਦੇਣ ਹੈ। ਬੰਦਾ ਆਪਦੇ ਕਰਮ ਦਾ ਹੈ, ਦੇਣ ਉਹ ਕਰਮ ਦੀ ਹੈ, ਨਾ ਕਿ ਆਪਦੇ ਆਪ ਸਮਾਂ। ਜਿਹੜੀ ਬਾਤ ਲੈ ਆਪਾਂ ਰਾਹ ਤੁਰੇ ਜਾ ਰਹੇ ਹਾਂ, ਇੱਕ ਦਿਨ ਤਾਂ ਉਹ ਰਾਹ ਨੇ ਉਹਦਾ ਸਾਥ ਦੇਣਾ। ਚੰਗਾ ਤੁਰੇ ਜਾ ਰਿਹਾ, ਜ਼ਿੰਦਗੀ ਦੇਊਗਾ ਲਾਸਟ 'ਚ। ਬੁਰਾ ਤੁਰੇ ਜਾ ਰਿਹਾ, ਲਾਸਟ ਜ਼ਿੰਦਗੀ ਖਤਮ ਹੋ ਜਾਂਦੀ। ਚੰਗਾ ਤੁਰਦਾ, ਇੱਜ਼ਤ ਮਿਲਣੀ ਸ਼ੁਰੂ ਹੋ ਜਾਂਦੀ ਆ, ਪਿਆਰ ਮਿਲਣਾ ਸ਼ੁਰੂ ਹੋ ਜਾਂਦਾ, ਮਾਨ ਮਿਲਣੀ ਸ਼ੁਰੂ ਹੋ ਜਾਂਦੀ ਆ, ਲਾਸਟ ਤੇ ਆ ਕੇ ਉਹਨੂੰ ਜ਼ਿੰਦਗੀ ਮਿਲਦੀ ਆ। ਜਦੋਂ ਬੁਰੇ ਪਾਸੇ ਤੁਰਦਾ, ਉਹਨੂੰ ਧੱਕੇ ਮਿਲਣੇ ਸ਼ੁਰੂ ਹੋ ਜਾਂਦੇ ਨੇ, ਸ਼ੁਰੂ ਹੋ ਜਾਂਦੀਆਂ ਨੇ, ਹੈਂ? ਤੇ ਹਰ ਇੱਕ ਦੇ ਮੂੰਹੋਂ ਉਤਰਨਾ ਸ਼ੁਰੂ ਹੋ ਜਾਂਦਾ, ਲਾਸਟ ਦੇ ਵਿੱਚ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ। ਭਾਈ ਰਾਹ ਨਹੀਂ ਪਾਪ ਦਾ, ਪੁੰਨ ਦਾ ਆਹ ਫਲ ਹੈ ਤੇ ਪਿਛਲਾ ਬੀਜਿਆ ਹੋਇਆ, ਤੇ ਪਾਪ ਦਾ ਫਲ ਪਸੰਦ ਹੈ, ਦੁੱਖ। ਜਾਓ, ਸਾਂਭ ਕੇ ਰੱਖੋ। ਜਿੰਨਾ ਚਿਰ ਹੁਣ ਇਹ ਸਮਾਂ ਦੇ ਹੱਥ ਹੈ, ਜਿਹੜਾ ਪਹਿਲਾਂ ਲੰਘ ਗਿਆ ਉਹ ਵੀ ਆਪਾਂ ਕੁਛ ਨਹੀਂ ਕਰ ਸਕਦੇ, ਉਹ ਤਾਂ ਲੰਘ ਗਿਆ। ਜਿਹੜਾ ਅਗਲਾ ਆਊਗਾ, ਅਗਲਾ ਵੀ ਨਹੀਂ ਪਤਾ ਸਾਡੇ ਤੇ ਆਊ ਜਾਂ ਨਾ ਆਊਗਾ। ਪੂਰਾ ਸੋਚ ਆਹ ਸਮੇਂ ਜਿਹੜਾ ਚੱਲ ਰਿਹਾ, ਜਿਹੜੀ ਉਹਦੀ ਮੁੱਠੀ ਚੀਜ਼ ਉਹ ਵਰਤੋ, ਜਿਹੜੀ ਇਹ ਤੋਂ ਲੰਘ ਗਈ ਉਹਦਾ ਵੀ ਫਾਇਦਾ ਨਹੀਂ, ਜਿਹੜੀ ਬਾਅਦ ਉਹਦਾ ਆਊ ਨਾ ਉਹਦਾ ਵੀ ਫਾਇਦਾ ਨਹੀਂ। ਆਹ ਸਮਾਂ ਸਾਹਮਣੇ ਜਿਹੜਾ ਸਮਾਂ ਸਾਡੇ ਕੋਲ ਹੈ, ਇਹਨੂੰ ਲਾਓ। ਜਿਹੜਾ ਲੰਘ ਗਿਆ ਉਹਦਾ ਪਛਤਾਵਾ ਕਰਨ ਦਾ ਫਾਇਦਾ ਨਹੀਂ, ਜਿਹੜਾ ਆਊਗਾ ਉਹਦੀ ਆਸ ਰੱਖਣੀ ਹੈ। ਇਹ ਤੋਂ ਕੰਮ ਲਓ ਜਿਹਨੇ ਸਾਡਾ ਰਾਹ ਬਣਾਉਣਾ, ਜਿਹਨੇ ਸਾਡੀ ਮਦਦ ਕਰਨੀ ਆ, ਇਹ ਤੋਂ ਕੰਮ ਲਓ। ਇੱਕ ਰਾਹ ਵਾਹ ਭਾਈ, ਕਿਆ ਬਾਤ। ਜਿਹੜੀ ਤਾਂ ਬੂੰਦਾਂ ਬੂੰਦਾਂ ਬੰਨੀ ਆ, ਜਿੱਥੇ ਪਾਣੀ ਲੱਗਦਾ ਉੱਥੇ ਵੀ ਖੇਤੀ ਹੋ ਜਾਂਦੀ ਹੈ। ਇਸੇ ਤਰ੍ਹਾਂ ਆਹ ਜਿਹੜੀ ਬਾਰਿਸ਼ ਹੈ, ਜਿਹਨਾਂ ਨੇ ਕਦੇ ਮਹਾਰਾਜ ਦੇ ਨਾਂ ਸੁਪਨੇ 'ਚ ਵੀ ਲਿਆ ਹੈ, ਉਹਨਾਂ ਦੇ ਹਿਰਦੇ ਤੇ ਵੀ ਛਿੱਟੇ ਪੈ ਜਾਂਦੇ ਨੇ। ਜਿਹੜੇ ਕਦੇ ਸੁਪਨੇ 'ਚ ਵੀ ਨਾ ਜ਼ਿਆਦਾ ਪਿਆ ਹੋਵੇ, ਉਹਨਾਂ ਦਾ ਵੀ ਭਲਾ ਹੋ ਜਾਂਦਾ। ਬਾਰਿਸ਼ ਉਹ ਹੈ ਵੀ ਬਾਰਿਸ਼ ਪੈਂਦੀ ਹੈ, ਬਾਰਿਸ਼ ਇਹ ਉੱਚਾ ਨੀਵਾਂ ਸਾਰਾ ਪ੍ਰਗਟ ਕਰ ਦਿੰਦੀ ਹੈ, ਆਪਣੇ ਕਿਸੇ ਤਰ੍ਹਾਂ ਜੀਵ ਜੰਤੂਆਂ ਨੂੰ ਵੀ, ਫਸਲਾਂ ਨੂੰ ਵੀ, ਹੈ, ਮੌਸਮ ਨੂੰ, ਸਾਰਿਆਂ ਨੂੰ। ਇਸੇ ਤਰ੍ਹਾਂ ਨਾਮ ਦੀ ਬਾਰਿਸ਼ ਵੀ ਕੀ ਹੈ, ਇਹ ਸੁੱਖ ਪ੍ਰਗਟ ਕਰਦੇ, ਜਿੱਥੇ ਜਿੱਥੇ ਪਏ ਕੀੜੇ ਮਕੌੜੇ ਤੋਂ ਸਭ ਦਾ ਭਲਾ ਹੁੰਦਾ। ਪਰ ਬਾਰਿਸ਼ ਪੈਂਦੀ ਉਹ ਵੀ ਸਮਾਂ ਆਉਂਦਾ। ਉਹਨਾਂ ਸਮੇਂ 'ਚ ਬਾਰਿਸ਼ ਨਹੀਂ ਪੈਂਦੀ। ਦੇਖਦੇ ਆਪਾਂ ਰੋਜ਼ ਨਾ ਪਈ ਜਾਵੇ, ਮੀਂਹ ਰੋਜ਼ ਨਾ ਪਈ ਜਾਵੇ।
ਹਾਂ।
ਹੈਂ? ਬੱਦਲ ਅਚਾਨਕ ਨਿਕਲਿਆ, ਉਹ ਵੀ ਟਲ ਜਾਂਦੇ ਨੇ। ਹਾਂਜੀ। ਲੱਗੇ ਵੀ ਹੁਣ ਪਿਆ, ਹੁਣ ਵੀ ਪਿਆ, ਹੈਂ? ਜਦੋਂ ਕਿਰਪਾ ਹੁੰਦੀ ਹੈ, ਕਹਿੰਦਾ ਬਿਨਾਂ ਬੱਦਲਾਂ ਦੇ ਵੀ ਪੈ ਜਾਂਦਾ। ਹੈਂ? ਇਸੇ ਤਰ੍ਹਾਂ ਆ ਵੀ ਇਹੀ ਚੀਜ਼ ਹੈ। ਜਿਹੜਾ ਆਪਾਂ ਕਈ ਵਾਰੀ ਗੁਰੂ ਘਰ ਆ ਜਾਂਦੇ ਹਾਂ, ਆਪਾਂ ਕਈ ਵਾਰੀ ਸੱਚ ਉੱਥੇ ਵੀ ਮਾਰ ਬਾਰਿਸ਼ ਸੱਚ ਲਾਹ ਹੀ ਜਾਂਦੀ ਹੈ। ਤੇ ਜਦੋਂ ਸਮਾਂ ਆਉਂਦਾ, ਮੈਂ ਕਿਹਾ ਇਹ ਨਹੀਂ ਪਤਾ ਕਿਸ ਖੇਤੀ ਨਾ ਹੋਵੇ। ਬਾਰਿਸ਼ ਜਿਹੜੀ ਬਾਰਿਸ਼ ਪਰਮੇਸ਼ਰ ਦੇ ਨਾਮ ਦੀ ਸਾਰਾ ਲੋਕ ਪਰਮੇਸ਼ਰ ਸਾਰਾ ਭਲਾ ਕਰੋ, ਚੰਗਾ ਸੰਗ ਕਰੋ, ਉਹਦੀ ਕਰੋ, ਮਾੜੇ ਸੰਗ ਤੋਂ ਪਰਮੇਸ਼ਰ ਨੇ ਆਪਣੀ ਘਰ ਦੀ ਬੁਰਾਈ ਤੋਂ ਰੱਖੋ। ਤੇ ਕੋਈ ਵੀ ਰਾਹ ਨਾ ਮਿਲਿਆ ਹੋਵੇ, ਸਮਾਂ ਨਾ ਮਿਲਿਆ, ਉਹ ਕਹੇ, ਆਪਾਂ ਸਮਾਂ ਵੀ ਤੇ ਰਾਹ ਮਿਲਿਆ। ਅੱਗੇ ਆਪ ਆਪਣੇ ਕਮਾਈ ਨੂੰ ਸਾਂਭਣ ਦੀ, ਕਰਨ ਦੀ, ਨਾ ਕਰਨ ਦੀ, ਉਹ ਅੱਗੇ ਆਪਣੀ ਅਗਲੀ ਫਸਲ ਵੀ ਐਡੀ ਵੱਡੀ ਖੱਤਰ ਮਿਲੇ, ਆਪਾਂ ਨੂੰ ਸਾਂਭਣ ਦੀ ਕੋਈ ਵਿਧੀ ਆ। ਕਿ ਨਾਮ ਦਾ ਜਾਂ ਸਿੱਧਾ ਪਿਛਲਾ ਪਿਛਲਾ ਤਿੰਨ ਚਾਰ ਦਿਨ ਲੱਗ ਰਿਹਾ, ਉਹ ਸਮਾਂ ਆ ਰਿਹਾ, ਉਹ ਆਪਾਂ ਨੂੰ ਦੇਖ ਲੈਣਾ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।
ਨਹੀਂ ਕਰਦਾ, ਕਿਰਤ ਨਹੀਂ ਕਰਦਾ, ਉਨਾ ਚਿਰ ਉਹ ਕਿਸੇ ਕੰਮ ਨਹੀਂ ਪੂਰਾ। ਲਾਲਚ ਇਸੇ ਤਰ੍ਹਾਂ ਜਿਹੜਾ ਸਮਾਂ, ਜਿਹੜਾ ਕੋਈ ਸਮੇਂ ਨੂੰ ਵਰਤਣ ਦਾ ਲਾਲਚ ਨਹੀਂ ਕਰਦਾ, ਕੰਮ ਲੈਣ ਦਾ ਲਾਲਚ ਨਹੀਂ ਕਰਦਾ, ਸਮਾਂ ਖਰਾਬ ਕਰਨ ਤੋਂ ਕਿਰਸ ਨਹੀਂ ਕਰਦਾ, ਉਹ ਕਦੇ ਕਾਮਯਾਬ ਨਹੀਂ, ਜਿੱਥੇ ਮਰਜ਼ੀ ਹੋਵੇ। ਜਿਹੜਾ ਸਮੇਂ ਦੀ ਕਦਰ ਕਰਦਾ, ਉਹਨੂੰ ਸਮਾਂ ਬਣਾਉਂਦਾ। ਜਿਹੜਾ ਸਮੇਂ ਦੀ ਬੇਕਦਰੀ ਕਰਦਾ, ਉਹਨੂੰ ਸਮਾਂ ਰੋਲਦਾ। ਸਮੇਂ ਦੇ ਅੰਦਰ ਹੀ ਤਾਕਤ ਹੈ, ਸਮੇਂ ਦੇ ਅੰਦਰ ਹੀ ਤਾਕਤ ਹੈ। ਜਿਹੜਾ ਸਮੇਂ ਦੀ ਕਦਰ ਕਰਦਾ, ਇੱਜ਼ਤ ਕਰਦਾ, ਸਮਾਂ ਉਹਨੂੰ ਆਕਾਸ਼ ਚਾੜ੍ਹ ਦਿੰਦਾ। ਜਿਹੜਾ ਬੇਕਦਰੀ ਕਰਦਾ, ਉਹਨੂੰ ਰੋਲਦਾ। ਤਾਂ ਭਾਈ ਇਹ ਉਹ ਕੋਈ ਵੀ ਹੈ, ਸਰੀਰ ਨੂੰ ਪਾਲਣ ਵਾਸਤੇ, ਲੋੜਾਂ ਪੂਰੀਆਂ ਕਰਨ ਵਾਸਤੇ ਕਿਰਤ ਹੈ। ਉਹ ਲਾਲਚ ਕਰੋ, ਕਿਰਤ ਕਰੋ, ਕੋਈ ਕਰੋ।
ਜਦੋਂ ਲੋੜਾਂ ਪੂਰੀਆਂ ਨੇ, ਕਿਰਤ ਕਰਿਆ, ਲੋੜਾਂ ਪੂਰੀਆਂ ਨੇ, ਲੋੜਾਂ ਪੂਰੀਆਂ ਨੇ, ਤਾਂ ਮਨ ਠੀਕ ਹੈ। ਆਤਮਾ ਨੂੰ ਪਾਉਣ ਵਾਸਤੇ ਭਜਨ ਹੈ, ਭਜਨ ਕਰਨ ਵਾਸਤੇ ਚੰਗੇ ਸੰਗਤ ਦੀ ਲੋੜ ਹੈ। ਚੰਗਾ ਸੰਗ ਮਹਾਰਾਜ ਦੀ ਕਿਰਪਾ ਨਾਲ ਹੀ। ਜੇ ਦੋ ਚੀਜ਼ਾਂ ਦਰੁਸਤ ਨੇ, ਘਾਟਾ ਤਾਂ ਹੈ ਹੀ ਨਹੀਂ, ਦੁੱਖ ਤਾਂ ਹੈ ਹੀ ਨਹੀਂ। ਜਦੋਂ ਇੱਕ ਚੀਜ਼ ਵਿਸਰੂਗੀ, ਚਾਹੇ ਮਾਂ ਵਿਸਰ ਗਿਆ, ਚਾਹੇ ਦੁਨਿਆਵੀ ਚੀਜ਼ਾਂ ਵਿਸਰ ਗਈਆਂ, ਉਹ ਇਹ ਸਮਝ ਵੀ ਉਦੋਂ ਘਾਟਾ। ਸਾਰੇ ਫਰਜ਼ ਨਿਭਾਓ ਤੇ ਸਾਰੇ ਕਰਮ ਕਰੋ ਤੇ ਆਸਰਾ ਰੱਖੋ ਮਹਾਰਾਜ ਦਾ। ਜਿੰਨੀ ਕੁ ਕੋਈ ਬੀਜਦਾ ਹੈ, ਖੇਤੀ ਉਨੀ ਕੁ ਹੋਊਗੀ। ਜਿੰਨੀ ਕੁ ਸੁਭਾਅ ਕਰਦਾ, ਉਨੀ ਕੁ ਹੋਊਗੀ। ਹੈਂ? ਇੱਕ ਤੇਰੇ ਵਰਗਾ ਤੇਰੇ ਤੋਂ ਬਾਅਦ ਖੇਤ 'ਚ ਰਹਿੰਦਾ ਹੋਵੇ, ਇੱਕ ਤੇਰੇ ਵਰਗਾ ਗੇੜੇ, 10 ਦਿਨ ਗੇੜਾ ਮਾਰਦਾ ਹੋਵੇ। ਹੈਂ? ਤੇ ਵੀ ਇਹ ਖੇਤੀ ਐ ਬਰਾਬਰ ਕਿਵੇਂ ਹੋਊਗੀ? ਹੈਂ? ਜਿਹੋ ਜਿਹਾ ਕੋਈ ਮਿਹਨਤ ਕਰੂਗਾ, ਪਹਿਰਾ ਦੇਊਗਾ, ਉਹਨੇ ਉਹ ਜਿਹਾ। ਜ਼ਿੰਦਗੀ ਵੀ ਇਹੀ ਖੇਤੀ ਹੈ, ਜਿਹੋ ਜਿਹਾ ਕੋਈ ਪਹਿਰਾ ਦਿੰਦਾ ਹੈ, ਉਹੀ ਦੀ ਜ਼ਿੰਦਗੀ ਹੈ। ਹੈਂ? ਝੂਠ ਆ? ਉਹ ਜ਼ਿੰਦਗੀ ਕਿਸੇ ਦੀ ਅੱਧੀ ਥੋੜ੍ਹੀ ਮਿਲਦੀ ਹੈ, ਕਿਸੇ ਦੀ ਕਰੀ ਖਰਾਬ ਨਹੀਂ ਹੁੰਦੀ। ਜਿਹੋ ਜਿਹਾ ਕੋਈ ਪਹਿਰਾ ਦਿੰਦਾ, ਖੇਤੀ ਉਹੀ ਜਿਹੀ ਹੈ ਉਹਦੀ, ਉਹੀ ਜਿਹੀ ਉਹਨੂੰ ਮਿਲਣੀ। ਸਾਡਾ ਪਹਿਰੇ ਦੀ। ਤਾਂ ਭਾਈ ਸਾਰੇ ਪਾਸੇ ਪਹਿਰਾ ਦਿਓ, ਚੰਗੀ ਸੋਚ, ਚੰਗੀ ਉਪਦੇਸ਼, ਚੰਗਾ ਬੋਲਣਾ, ਚੰਗਾ ਸੁਣਨਾ, ਚੰਗਾ ਦੇਖਣਾ, ਚੰਗੇ ਪਾਸੇ ਜਾਓ। ਇਹ ਆ ਰਾਹ ਤੇਰੀ। ਇਹ ਆ, ਸਾਰੇ ਪਾਸੇ ਸੁੱਖ ਨੇ, ਸਾਰੇ ਪਾਸੇ ਠੀਕ ਹੈ। ਜਿੱਦੇ ਕਿਤੇ ਕੁਝ ਬਣਦਾ, ਆਪਦੀ ਜ਼ਿੰਦਗੀ ਬੰਦੇ ਨੂੰ ਖਤਮ ਕਰਦੀ ਹੈ, ਆਪਦੀ ਜ਼ਿੰਦਗੀ ਬੰਦੇ ਨੂੰ ਬਣਦਾ, ਉਹਦਾ ਜੀਵਨ ਹੀ ਬਣਦਾ। ਕਿਸੇ ਦਾ ਮਾਰਿਆ ਨਹੀਂ ਮਰਦਾ ਕੋਈ, ਕਿਸੇ ਦਾ ਬਚਾਇਆ ਬਚਦਾ। ਆਪਦੇ ਕਰਮ ਮਾਰਨਗੇ, ਆਪਦੇ ਕਰਮ ਹੀ ਬਚਾਉਣਗੇ। ਚੰਗੇ ਕਰਮ ਕਰਦਾ ਤੇਰੀ ਮਦਦ ਹੋਊਗੀ, ਮਾੜੇ ਕੰਮ ਕਰਦਾ, ਹੈਂ? ਦੂਜਾ ਦੋਸ਼ ਨਾ ਦੇ ਕਿਸੇ, ਦੋਸ਼ ਕਰਮ ਆਪਣੇ। ਮਹਾਰਾਜ ਕਹਿੰਦੇ ਕਿਸੇ ਨੂੰ ਦੋਸ਼ ਨਹੀਂ ਦੇਈਦਾ ਹੁੰਦਾ, ਦੋਸ਼ ਆਪਦੇ ਕਰਮਾਂ ਦਾ, ਜਿਹੋ ਜਿਹਾ ਬੀਜਿਆ। ਦੂਜਾ ਦੋਸ਼ ਨਾ ਕਿਸੇ, ਦੋਸ਼ ਕਰਮ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ਼ ਨਾ ਦੀਜੈ ਅਵਰ ਜਨਾ, ਹੋਰਾਂ ਦੋਸ਼ ਨਾ ਦੀਜੈ, ਜਿਹੋ ਜਿਹਾ ਬੀਜਿਆ ਉਹ ਜੋ ਕਰਿਆ ਉਹ ਭੋਗਣਾ। ਭਾਈ ਆਪਣੇ ਕਰਮਾਂ ਦਾ ਫਲ ਹੈ, ਕਿਸੇ ਦਾ ਕਰਿਆ ਕੁਛ ਨਹੀਂ ਹੁੰਦਾ। ਇਹ ਸਾਡੇ ਤੋਂ ਫਲਾਣਾ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਇਹ ਮੰਨਦੇ ਆ, ਖਾਮਖਾਹੀ ਦੀਆਂ ਗੱਲਾਂ। ਇਹਦਾ ਕਰਿਆ ਕੁਛ ਨਹੀਂ, ਨਾ ਕਿਸੇ ਦਾ ਬਣਾਇਆ ਕੁਛ। ਆਪਦੇ ਕਰਮ ਹੀ ਸਾਥ ਦੇਣਾ, ਆਪਦੇ ਕਰਮ ਨੇ ਬੰਦੇ ਨੂੰ ਖਤਮ ਕਰਨਾ। ਚੰਗੇ ਕਰਮ ਕਰਦੇ। ਵਾਹਿਗੁਰੂ ਜੀ ਕਾ
ਲੈ ਵੀ ਮੈਨੂੰ ਤਾਂ ਜਾਣਾ ਪਊਗਾ ਹੁਣ।
ਅੱਗੇ ਲੱਤਾਂ ਫੜਦਾ ਥੱਲੋਂ।
ਹੈਂ? ਕਾਹਨੂੰ ਫੜਦਾ ਹੈ?